Punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ 8 ਵਿਦਿਆਰਥਣਾਂ ਨੂੰ ਸਿੱਖਿਆ ਦੌਰੇ ਤੇ ਜਾਪਾਨ ਭੇਜਣ ਦਾ ਐਲਾਨ ਕੀਤਾ ਹੈ। Punjab ਸਿੱਖਿਆ ਵਿਭਾਗ ਦੇ ਵੱਲੋਂ ਪਹਿਲੀ ਵਾਰ ਸਕੂਲ ਆਫ ਐਮੀਨੈਂਸ ਬਣਾਇਆ ਗਿਆ ਹੈ ਤੇ ਸਕੂਲ ਦੇ ਵਿੱਚ ਟਰਾਂਸਪੋਰਟ ਦੇ ਵੀ ਪ੍ਰਬੰਧ ਕੀਤੇ ਗਏ ਹਨ। ਤੁਹਾਨੂੰ ਦੱਸ ਦਈਏ ਕਿ ਜਲੰਧਰ ਅਤੇ ਕਪੂਰਥਲਾ ਸਮੇਤ 6 ਹੋਰ ਜ਼ਿਲ੍ਹਿਆਂ ਦੀਆਂ 8 ਵਿਦਿਆਰਥਣਾਂ, ਜੋ ਕਿ ਪੜ੍ਹਾਈ ਦੇ ਵਿੱਚ ਹੁਸ਼ਿਆਰ ਹਨ, ਨੂੰ ਵਿਗਿਆਨ ਦੀ ਹੋਰ ਸਿੱਖਿਆ ਅਤੇ ਟੈਕਨੋਲੋਜੀ ਦੀ ਹੋਰ ਸਿੱਖਿਆ ਦੇ ਲਈ 7 ਦਿਨਾਂ ਦੇ ਲਈ ਵਿਦੇਸ਼ ਭੇਜਿਆ ਜਾਵੇਗਾ। ਜਲੰਧਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੀ ਖੁਆਇਸ਼ ਨੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰਦਿਆਂ ਕਿਹਾ ਕਿ ਉਹ ਸਰਕਾਰ ਦੇ ਇਸ ਫੈਸਲੇ ਦੇ ਨਾਲ ਬਹੁਤ ਖੁਸ਼ ਹੈ। ਅਸ਼ੋਕ ਵਿਹਾਰ ਜਲੰਧਰ ਦੀ ਰਹਿਣ ਵਾਲੀ ਖੁਆਇਸ਼ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਵਿੱਚ 11ਵੀਂ ਜਮਾਤ ਦੀ ਵਿਦਿਆਰਥਣ ਹੈ ਅਤੇ ਉਸ ਨੇ ਵੀ ਇਸੇ ਸਰਕਾਰੀ ਸਕੂਲ ਤੋਂ 10ਵੀਂ ਜਮਾਤ ਦੇ ਵਿੱਚ ਪੜ੍ਹਾਈ ਕੀਤੀ ਸੀ। ਖੁਆਇਸ਼ ਨੇ ਵੀ ਕਿਹਾ ਕਿ ਉਹ Punjab ਸਰਕਾਰ ਦੇ ਵੱਲੋਂ ਉਸ ਨੂੰ ਵਿਦੇਸ਼ ਭੇਜਣ ਦੇ ਫੈਸਲੇ ਤੋਂ ਬਹੁਤ ਖੁਸ਼ ਹੈ। ਉੱਥੇ ਹੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰੰਧਾਵਾ ਮਸੰਦਾ ਜਲੰਧਰ ਦੇ ਪ੍ਰਿੰਸੀਪਲ ਨੇ ਦੱਸਿਆ ਕਿ ਖੁਆਇਸ਼ ਨੂੰ Punjab ਸਰਕਾਰ ਦੇ ਵੱਲੋਂ ਚੁਣਿਆ ਗਿਆ ਹੈ ਅਤੇ ਜਿਸ ਦਾ ਉਹ ਨਿੱਘਾ ਸਵਾਗਤ ਕਰਦੇ ਹਨ ਅਤੇ ਖੁਆਇਸ਼ ਨੇ ਪੂਰੇ Punjab ਵਿੱਚ ਆਪਣੇ ਸਕੂਲ ਦਾ ਅਤੇ ਆਪਣਾ ਨਾਮ ਰੋਸ਼ਨ ਕੀਤਾ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਖੁਆਹਿਸ਼।
ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਹੁਣ ਮੈਂ ਪਲੱਸ 1 'ਚ ਹਾਂ। 10th ਵੀ ਮੈਂ ਇੱਥੋਂ ਹੀ ਕੀਤੀ ਸੀ, Government Senior Secondary Smart School Randhawa Masanda.
ਕਿੱਥੇ ਦੇ ਰਹਿਣ ਵਾਲੇ ਹੋ?
ਅਸ਼ੋਕ ਵਿਹਾਰ।
ਕਿਸ ਤਰ੍ਹਾਂ ਦੇਖਦੇ ਹੋ, Punjab ਸਰਕਾਰ ਵੱਲੋਂ ਤੁਹਾਨੂੰ ਐਜੂਕੇਸ਼ਨ ਟੂਰ ਦੇ ਵਿੱਚ ਜਾਪਾਨ ਭੇਜਿਆ ਜਾ ਰਿਹਾ, ਕਿਸ ਤਰ੍ਹਾਂ ਕਦੇ ਸੋਚਿਆ ਸੀ ਕਿ ਮੈਂ ਬਾਹਰ ਜਾਊਂਗੀ? ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
Punjab ਸਰਕਾਰ ਵੱਲੋਂ ਕਾਫੀ ਵਧੀਆ ਉਪਰਾਲਾ ਹੈ। ਮੈਂ ਕਦੀ ਸੋਚਿਆ ਨਹੀਂ ਸੀ ਕਿ ਇੰਨੀ ਛੋਟੀ ਉਮਰ ਵਿੱਚ ਮੈਂ ਫੋਰਨ ਵੀ ਜਾ ਸਕਦੀ ਹਾਂ ਅਤੇ ਕਾਫੀ ਵਧੀਆ ਉਪਰਾਲਾ ਜਿਹੜਾ Punjab ਸਰਕਾਰ ਵੱਲੋਂ ਕੀਤਾ ਗਿਆ ਹੈ, ਜਿਸ ਦੇ ਅੰਡਰ ਮੈਂ ਜਾਪਾਨ ਜਾ ਕੇ ਉੱਥੋਂ ਦੀ ਟੈਕਨੋਲੋਜੀ ਨੂੰ ਐਕਸਪਲੋਰ ਕਰ ਸਕਦੀ ਹਾਂ, ਉੱਥੇ ਦੀ ਟੈਕਨੋਲੋਜੀ ਦੇ ਬਾਰੇ ਜਾਣ ਸਕਦੀ ਜਿਹੜੀ ਇੱਥੇ ਇੰਡੀਆ ਵਿੱਚ ਹਾਲੇ ਓਨੀ ਡਿਵੈਲਪਮੈਂਟ ਨਹੀਂ ਹੋਈ ਹੈ।
ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ? ਜਦੋਂ ਮਾਂ ਪਿਓ ਨੂੰ ਪਤਾ ਲੱਗਾ ਕਿ ਮੇਰਾ ਬੱਚਾ ਜਾ ਰਿਹਾ, ਕਿਸ ਤਰ੍ਹਾਂ ਦਾ ਮਾਹੌਲ ਸੀ? ਬਾਕੀ ਸਕੂਲ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਰਿਸ਼ਤੇਦਾਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਘਰ ਵਿੱਚ ਸਾਰੇ ਕਾਫੀ ਖੁਸ਼ ਨੇ। ਉਹ ਜਦੋਂ ਮੇਰੇ 10th ਦੀ ਮੈਰਿਟ ਦਾ ਰਿਜ਼ਲਟ ਆਇਆ ਸੀ, ਉਦੋਂ ਸਾਰਿਆਂ ਨੇ ਕਾਫੀ ਮੈਨੂੰ ਕੰਗਰੈਟਸ ਕੀਤਾ ਸੀ, ਰਿਲੇਟਿਵਸ ਵਿੱਚ ਵੀ ਸਾਰਿਆਂ ਨੇ, ਪਰ ਆਹ ਨਹੀਂ ਸੋਚਿਆ ਸੀ ਕਿ ਜਾਪਾਨ ਵੀ ਜਾਵਾਂਗੇ, ਲੇਕਿਨ ਹੁਣ ਇਹ ਮੌਕਾ ਮਿਲਿਆ ਅਤੇ ਸਾਰੇ ਬਹੁਤ ਜ਼ਿਆਦਾ ਖੁਸ਼ ਹੈਗੇ ਹੈ। ਮੇਰੇ ਸਾਰੇ ਕਲਾਸ ਫੈਲੋਜ਼ ਵੀ ਮੈਨੂੰ ਕਾਫੀ ਕੰਗਰੈਟਸ ਕਰ ਰਹੇ ਨੇ ਅਤੇ ਸਾਰੇ ਕਾਫੀ ਜ਼ਿਆਦਾ ਹੈਲਪਫੁਲ ਨੇ।
ਕਦੇ ਸੋਚਿਆ ਸੀ ਕਿ ਮੈਂ ਬਾਹਰ ਜਾਊਂਗੀ? ਸੁਪਨਾ ਸੀ ਬਾਹਰ ਜਾਣ ਦਾ ਕਿ ਮੈਂ ਬਾਹਰ ਜਾ ਕੇ ਪੜ੍ਹਾਂ?
ਨਹੀਂ, ਮੈਂ ਕਦੀ ਸੋਚਿਆ ਨਹੀਂ ਸੀ, ਉਹ ਵੀ ਇੰਨੀ ਛੋਟੀ ਏਜ 'ਚ। ਹਾਲੇ ਮੈਂ 18 ਅਬਵ ਵੀ ਨਹੀਂ ਹਾਂ ਅਤੇ ਮੈਂ ਕਦੀ ਸੋਚਿਆ ਨਹੀਂ ਸੀ ਕਿ ਇੱਦਾਂ ਬਾਹਰ ਜਾਊਂਗੀ। ਮੈਂ ਥੈਂਕਫੁਲ ਹਾਂ Punjab ਸਰਕਾਰ।
ਗੱਲ ਕਰੀਏ, ਅੱਜ ਕੱਲ੍ਹ ਦੇ ਬੱਚੇ ਜ਼ਿਆਦਾਤਰ ਸੋਸ਼ਲ ਮੀਡੀਆ ਦੇ ਵਿੱਚ ਆਪਣਾ ਟਾਈਮ ਵੇਸਟ ਕਰਦੇ ਆ, ਉਹਨਾਂ ਦੇ ਲਈ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਜਦੋਂ ਉਹ ਜ਼ਿਆਦਾ ਪੜ੍ਹੇ ਲਿਖੂਗੇ ਫਿਰ ਤਾਂ ਹੀ Punjab ਸਰਕਾਰ ਉਹਨਾਂ ਨੂੰ ਮੌਕਾ ਦੇਗੀ ਨਾ ਬਾਹਰ ਜਾਣ ਦਾ। ਉਹਨਾਂ ਦੇ ਲਈ ਕੀ ਇੱਕ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ?
ਸੋਸ਼ਲ ਮੀਡੀਆ ਅੱਜ ਕੱਲ੍ਹ ਕਾਫੀ ਡਿਸਟਰੈਕਸ਼ਨਸ ਹੈਗੇ ਆ, ਜੇ ਆਪਾਂ ਉਹਨਾਂ ਨੂੰ ਅਵੋਇਡ ਕਰੀਏ ਤਾਂ ਆਪਾਂ ਕਾਫੀ ਕੁਛ ਅਚੀਵ ਕਰ ਸਕਦੇ ਹਾਂ। ਇਸ ਲਈ ਆਪਣਾ ਟਾਈਮ ਸੋਸ਼ਲ ਮੀਡੀਆ 'ਤੇ ਵੇਸਟ ਨਾ ਕਰਕੇ ਜੇ ਆਪਾਂ ਪੜ੍ਹਾਈ ਵੱਲ ਧਿਆਨ ਦੇਈਏ ਤਾਂ ਆਪਾਂ ਕਾਫੀ ਕੁਛ ਅਚੀਵ ਕਰ ਸਕਦੇ ਹਾਂ, ਜਿਹਦੇ ਵਿੱਚ ਸਰਕਾਰ ਵੀ ਸਾਡੀ ਕਾਫੀ ਹੈਲਪ ਕਰਦੀ ਆ।
ਸਾਡੇ ਲਈ ਅੱਜ ਸਕੂਲ ਦੇ ਲਈ, ਇਸ ਪਿੰਡ ਦੇ ਲਈ ਔਰ ਜਲੰਧਰ ਡਿਸਟ੍ਰਿਕਟ ਲਈ ਔਰ Punjab ਦੇ ਲਈ ਇੱਕ ਬੜਾ ਇਤਿਹਾਸਿਕ ਦਿਨ ਹੈ ਕਿ ਇੱਕ ਪਿੰਡ ਦਾ ਬੱਚਾ ਜਿਹੜਾ ਪਿੰਡ ਦੇ ਸਕੂਲ ਦੇ ਵਿੱਚ ਪੜ੍ਹਿਆ ਹੈ, ਉਹ Punjab ਦੇ ਵਿੱਚ ਉਹਨੇ ਮੈਰਿਟ ਲਿਸਟ ਦੇ ਵਿੱਚ 8ਵਾਂ ਸਥਾਨ ਜਿਹੜਾ ਹਾਸਲ ਕੀਤਾ ਹੈ ਤੇ ਉਹਨੂੰ ਚਾਂਸ ਮਿਲਿਆ ਹੈ ਜਾਪਾਨ ਜਾਣ ਦਾ। ਅਸੀਂ ਸਾਰੇ ਹੀ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਖੁਆਇਸ਼ ਤੇ, ਔਰ ਬਾਕੀ ਬੱਚਿਆਂ ਲਈ ਵੀ ਇਹ ਇੱਕ ਬਹੁਤ ਹੀ ਮੋਟੀਵੇਸ਼ਨ, ਇਨਸਪੀਰੇਸ਼ਨ ਹੈ ਕਿ ਬਾਕੀ ਬੱਚੇ ਵੀ ਸਾਡੇ ਹੈ ਅੱਗੇ ਤੋਂ ਇਸੇ ਤਰ੍ਹਾਂ ਮਿਹਨਤ ਕਰਨਗੇ ਔਰ ਉਹਨਾਂ ਦਾ ਨਾਮ ਵੀ ਮੈਰਿਟ ਵਿੱਚ ਆਏਗਾ ਤੇ ਉਹਨਾਂ ਨੂੰ ਵੀ ਚਾਂਸ ਮਿਲੇਗਾ ਬਾਹਰ ਜਾਣ ਦਾ। ਅਸੀਂ ਧੰਨਵਾਦ ਕਰਦੇ ਹਾਂ Punjab ਸਰਕਾਰ ਦਾ ਔਰ ਗਵਰਨਮੈਂਟ ਆਫ ਇੰਡੀਆ ਦਾ, ਜਿਨ੍ਹਾਂ ਨੇ ਇਹ ਇੱਕ ਸਾਨੂੰ ਓਪਰਚੁਨਿਟੀ ਦਿੱਤੀ ਹੈ ਕਿ ਜਾਪਾਨ ਵਰਗੇ ਕੰਟਰੀ ਦੇ ਵਿੱਚ ਬੱਚੇ ਨੂੰ ਸਾਇੰਸ ਦੇ ਇੰਟਰੈਕਸ਼ਨ ਪ੍ਰੋਗਰਾਮ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਹੈ। Thank you.
ਗੱਲ ਕਰੀਏ ਪ੍ਰਾਈਵੇਟ ਸਕੂਲ ਦੇ ਬੱਚੇ, ਹਜੇ ਵੀ ਜੋ ਮਾਂ ਪਿਓ ਨੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਪਾਉਂਦੇ ਨੇ, ਲੇਕਿਨ ਜਦੋਂ Punjab ਸਰਕਾਰ ਆਈ ਹੈ ਜਦੋਂ ਤੋਂ, ਉਦੋਂ ਤੋਂ ਦੇਖਿਆ ਜਾ ਰਿਹਾ ਕਿ ਪ੍ਰਾਈਵੇਟ ਨਾਲੋਂ ਅੱਗੇ ਸਰਕਾਰੀ ਸਕੂਲ ਅੱਗੇ ਵੱਧ ਰਹੇ ਨੇ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਐਜੂਕੇਸ਼ਨ ਨੂੰ ਲੈ ਕੇ ਹੋਵੇ, ਚਾਹੇ ਹੁਣ ਐਜੂਕੇਸ਼ਨ ਟੂਰ ਜੋ ਕਿ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਇਹ ਉਪਰਾਲਾ ਕੀਤਾ, ਕਿਸ ਤਰ੍ਹਾਂ ਦੇਖਦੇ ਹੋ ਸਰ?
ਹਾਂਜੀ, ਇਹ Punjab ਸਰਕਾਰ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਸਰਕਾਰੀ ਸਕੂਲਾਂ ਦੇ ਬੱਚੇ ਵੀ ਹੁਣ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨਾਲੋਂ ਕਿਸੇ ਵੀ ਪੱਖੋਂ ਘੱਟ ਨਹੀਂ ਹਨ। ਇੱਥੇ ਵੀ ਹੁਣ ਪ੍ਰਾਈਵੇਟ ਸਕੂਲਸ ਵਾਲੀਆਂ ਸਾਰੀਆਂ ਜਿਹੜੀਆਂ ਫੈਸਿਲਿਟੀਜ਼ ਹੈ, ਉਹ ਸਕੂਲ ਦੇ ਵਿੱਚ ਅਵੇਲੇਬਲ ਹੈ। ਇਸ ਤੋਂ ਇਲਾਵਾ ਸਾਡੇ ਜਿਹੜੇ ਟੀਚਰਸ ਹੈ, ਉਹ ਬਹੁਤ ਮਿਹਨਤੀ ਹੈ, ਐਕਸਟਰਾ ਕਲਾਸਿਸ ਲਗਾਉਂਦੇ ਹੈ, ਜਿਹਦਾ ਰਿਜ਼ਲਟ ਸਾਡੇ ਸਾਹਮਣੇ ਹੈ ਕਿ ਬੱਚਾ ਇੰਨੇ ਅੱਛੇ ਨੰਬਰ ਲੈ ਕੇ ਇਹਨੂੰ ਅੱਜ ਇੱਕ ਚਾਂਸ ਮਿਲਿਆ ਹੈ ਜਾਪਾਨ ਵਿਜ਼ਿਟ ਕਰਨ ਦਾ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।